2.5 ਤੋਂ ਲੋਨ ਹੋਣ। ਹੋਰ ਸੁਣੋ। ਅੱਛਾ। ਜੀ ਸਟੱਡ ਫਾਰਮ ਦਾ ਨਾਮ ਹੈ ਕਿ ਕਿਹਦੇ ਬ੍ਰੈਂਡ ਤੋਂ ਬਣਾਉਂਦੇ ਜੀ ਸਾਡੇ ਜਿਹੜਾ ਆਪਣਾ ਸਟੱਡ ਫਾਰਮ ਦਾ ਨਾਮ ਹੈ ਅੰਪਾਇਰ ਸਟੱਡ ਫਾਰਮ ਉ ਲੋਗਾਂ ਨੇ ਤੁਸੀਂ ਹੈਗੇ ਬਲੌਗ ਕਰਦੇ ਤੇ ਅਸੀਂ ਹਰ ਸਾਲ ਬਾਗੀ ਮਿਲਦੇ ਘੋੜੇ ਲੈ ਕੇ ਆਉਂਦੇ ਹਾਂ ਕਿੰਨੇ ਘੋੜੇ ਲੈ ਕੇ ਆਉਂਦੇ ਹਾਂ ਮੈਂ ਇਸ ਵਾਰ ਦੋ ਹੀ ਲੈ ਕੇ ਆਉਂਦੇ ਆ ਪ੍ਰਬੰਧ ਕਿਸ ਤਰ੍ਹਾਂ ਜੇ ਲੱਗੇ ਪੁਲਿਸ ਦੀ ਜਿਹੜੀ ਕੰਟਰੋਲ ਰੂਮ ਬਣੇ ਹੋਏ ਨੇ ਕਿਸ ਤਰ੍ਹਾਂ ਦੇਖੋ ਜਿਹੜੇ ਇਸ ਸਾਲ ਪ੍ਰਬੰਧ ਉਹਨੇ ਸਾਡੇ ਆਈਜੀ ਸਾਹਿਬ ਨੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਪਹਿਲੀ ਗੱਲ ਤਾਂ ਉਹਨੇ ਆਪਣਾ ਹੈੱਡਕੁਆਰਟਰ ਬਣਾਇਆ ਇੱਥੇ ਇਸ ਸਾਲ ਪਹਿਲੀ ਵਾਰ ਦੇਖਿਆ 20 ਸਾਲ ਤੋਂ ਸੀ ਆਉਂਦੇ ਆ ਵੀ ਪੁਲਿਸ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਜਾਂਦਾ ਹੈ ਨੰਬਰ 1 ਤਾਂ ਦੇਖੋ ਤੁਸੀਂ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਪਹਿਲੀ ਵਾਰ ਇੱਥੇ ਕਦੇ ਕਦੀ ਨਹੀਂ ਆਏ। ਟ੍ਰੈਫਿਕ ਸਮੱਸਿਆ ਬਹੁਤ ਹੁੰਦੀ ਸੀ, ਇਸ ਵਾਰ ਟ੍ਰੈਫਿਕ ਸਮੱਸਿਆ ਬਿਲਕੁਲ ਨਹੀਂ। ਤੀਸਰੀ ਗੱਲ ਇੱਥੇ ਕੁਝ ਨੌਜਵਾਨ ਘੋੜਿਆਂ ਨੂੰ ਡਿਸਟਰਬ ਕਰਦੇ ਸੀਗੇ ਜਿਵੇਂ ਸਪੀਕਰ ਲਾ ਕੇ ਉੱਚੀ-ਉੱਚੀ ਇਹਨਾਂ ਨੇ ਹੋ ਨਹੀਂ ਹੁਣ ਤੇ। ਪਿਛਲੀ ਵਾਰ ਕਦੇ ਆ ਮੇਲੇ ਤੇ ਛੋਟੀ-ਮੋਟੀ ਲੜਾਈ ਹੋ ਜਾਂਦੀ ਸੀ, ਕਈ ਵਾਰ ਸਨੇਚਿੰਗ ਹੋ ਜਾਂਦੀ ਸੀਗੀ, ਹਲਕੀ-ਫੁਲਕੀ ਚੋਰੀ ਹੋ ਜਾਂਦੀ ਸੀ, ਐਸ ਤਕੀ ਉਹ ਵੀ ਬੰਦ ਆ। ਉਹ ਵੀ ਨਹੀਂ ਹੋ ਰਹੀ। ਫਿਰ ਦੂਜੀ ਗੱਲ ਜੀ ਸਭ ਤੋਂ ਜਿਹੜੀ ਮੇਨ ਗੱਲ ਆ ਇਸ ਵੇਲੇ ਕੋਈ ਗੱਡੀ ਬਾਧੂ ਇਹਨਾਂ ਨੇ ਅੰਦਰ ਨਿਯੋਨਤੀ ਇਹਨਾਂ ਨੇ ਕਾਰ ਪਾਰਕਿੰਗ ਬਣਾਈ ਆ ਬਹੁਤ ਪਹਿਲੀ ਵਾਰੀ ਬਣੀ ਆ ਜਿਹੜੀ ਕਾਰ ਪਾਰਕਿੰਗ ਬਣੀ ਆ ਲੋਕੀ ਜਿੰਦੇ ਘੋੜੇ ਨੇ ਉਹੀ ਗੱਡੀ ਆ ਰਹੀ ਆ ਅਦਰਵਾਈਜ਼ ਜਿਹੜੇ ਦੇਖਣ ਆਲੇ ਆਉਂਦੇ ਨੇ ਜਾਂ ਖਰੀਦਣ ਆਲੇ ਆਉਂਦੇ ਆ ਉਹਦੀਆਂ ਗੱਡੀਆਂ ਬਾਹਰ ਖੜੀਆਂ ਕਰਕੇ ਫੇਰ ਅੰਦਰ ਆਉਂਦੇ ਨੇ ਤੁਰ ਕੇ ਦੇਖਦੇ ਨੇ ਬਿਲਕੁਲ ਘੋੜਿਆਂ ਬਾਰੇ ਕੀ ਕਹਿਣਾ ਚਾਹੂੰਗਾ ਕਿੰਨੇ ਕ ਟਾਈਮ ਤੋਂ ਘੋੜਿਆਂ ਨਾਲ ਪਿਆਰ ਸੀ ਅੱਜ ਕਿੰਨੇ ਕ ਟਾਈਮ ਤੋਂ ਪਹਿਲਾਂ ਘੋੜਿਆਂ ਨੂੰ ਪਾਲਦੇ ਸੀ ਜਾਂ ਫਿਰ ਉਹਦਾ ਵੀ ਬਿਜ਼ਨਸ ਘੋੜੇ ਦਾ ਜੀ ਦੇਖੋ ਇਹਦਾ ਕੀ ਰੋਜ਼ੀ ਖਰਾਕਾ ਸਾਨੂੰ ਇਹ ਸਾਡੇ ਮਹਾਰਾਜ ਨੇ ਬਖਸ਼ੇ ਹੋਏ ਨੇ ਦੇਖੋ ਸਾਨੂੰ ਦਾ ਘੋੜੇ ਨਾਲ ਅਪ 10 ਸਦੀ ਇੰਨਾ ਕ ਪਿਆਰ ਆ ਹਰ ਸਾਲ ਅਸੀਂ ਮਾਗੀ ਮਿਲ ਤੇ ਆਉਂਦੇ ਆ ਦੇਖੋ ਇੱਥੇ ਕਿੰਨੀ ਦੁਨੀਆ ਹੁੰਦੀ ਆ ਦੇਖੋ ਨਾ ਜਿਹੜਾ ਸਾਰੀ ਕਲੋਨੀ ਬਣੀ ਆ ਸਾਡੇ ਸਾਰੇ ਦੋਸਤ ਆ ਦੀ ਆ ਸਾਰੇ ਇਕੱਠੇ ਹੁੰਦੇ ਆ ਇੱਥੇ ਅਗੇ ਰਿਸ਼ਤੇ ਬਣਦੇ ਆ ਨਾਤੇ ਬਣਦੇ ਆ ਭਾਈਚਾਰਾ ਵਧਦਾ ਘੋੜਿਆਂ ਦੇ ਵਿੱਚ ਸੋ ਇਸ ਕਰਕੇ ਮਾਂਬਾ ਕੀ ਕੋਈ ਸ਼ਬਦ ਨਹੀਂ ਵੀ ਜਿਹੜੀ ਘੋੜਿਆਂ ਦੀ ਸੇਵਾ ਕਰਦਾ ਬੰਦਾ ਵੀ ਇਸ ਤੋਂ ਉੱਪਰ ਕੁਝ ਨਹੀਂ ਆ ਹਾਂ ਘੋੜਿਆਂ ਦਾ ਅਕੀਚੇ ਪਿਆਰ ਸੀਗਾ ਪਰ ਹੁਣ ਬਿਜ਼ਨਸ ਵੀ ਕਰਦੇ ਹੋ ਘੋੜੇ ਬਿਜ਼ਨਸ ਦੇਖੋ ਜੀ ਇਹ ਤਾਂ ਆਪਣੇ ਗੁਰੂ ਮਹਾਰਾਜ ਵੀ ਕਹੇ ਗਏ ਸੀਗੇ ਤੇ ਦੇਖੋ ਜਿਉ ਜੋ ਘੋੜੇ ਬਾਧੇ ਤੁਹਾਡੇ ਕੋਲ ਤੇ ਦੇਖੋ ਬਿਜ਼ਨਸ ਸਾਨੂੰ ਕਰਨਾ ਪੈਂਦਾ ਸਾਨੂੰ ਘੋੜੇ ਦੇਣੇ ਪੈਂਦੇ ਨੇ ਕਿਉਂਕਿ ਆਪਦੇ ਕੋਲ ਅਸੀਂ ਰੱਖ ਨਹੀਂ ਸਕਦੇ ਹੁਣ ਸਮਝੋ ਤੁਸੀਂ ਮੇਰੇ 10 ਘੋੜੀਆਂ ਨੇ 10 ਬਾਅਦ ਉਹਨੇ 20 ਹੋ ਜਾਣਾ 20 ਤੋਂ ਫਿਰ 40 ਹੋ ਜਾਣਾ ਹਰ ਸਾਲ ਫਿਰ ਸਾਨੂੰ ਇਸ ਕਰਕੇ ਵੇਚਣੀ ਪੈਂਦੇ ਨੇ ਸਰ ਜਿਹੜੀ ਅਪਾ ਕੀਮਤ ਦੀ ਗੱਲ ਕਰ ਲਈਏ ਤਾਂ ਕੀਮਤ ਵੀ ਕੁਝ ਹੋਣੀ ਕੀਮਤ ਘੋੜਾਂ ਚ ਵੀ ਆ ਲੱਖਾਂ ਚ ਵੀ ਆ ਤੇ ਹਜ਼ਾਰਾਂ ਚ ਵੀ ਆ ਡਿਪੈਂਡ ਕਰਦਾ ਐਨੀਮਲ ਤੇ ਇਸ ਆਲੇ ਅਕੋ ਅਰੇਂਜਮੈਂਟ ਕੋਲ ਮਿਲਦੇ ਕਿਹੜਾ ਤਰੀਕਾ ਬਣਾ ਲਓ ਕੋ ਬਿਨਾ ਕਿਸੇ ਹਾਨਸ ਗੋਮੇ ਘਟਨਾ ਨਾਲ ਜਿਹੜਾ 3 ਦਿਨ ਦਾ ਮਾਗੀ ਮੇਲਾ ਸੀਗਾ ਉਹ ਪੋਲਿਟੀਕਲ ਕਾਨਫਰੰਸਸ ਦੇ ਨਾਲ ਅੱਜ ਬੜੀ ਚੰਗੀ ਤਰ੍ਹਾਂ ਸਮਾਪਤ ਹੋ ਗਿਆ ਇੱਕ ਸਾ ਕੱਲ ਜਿਹੜੇ ਨਗਰ ਕੀਰਤਨ ਹੈਗੇ ਆ 5 ਜਾਂ 6 ਉਹ ਰਹਿ ਗਏ ਬਾਕੀ ਸਾਰਾ ਸਪੰਨ ਹੋ ਚੁੱਕਾ ਔਰ ਕਈ ਜਿਹੜੀਆਂ ਲੋਕਾਂ ਨੇ ਵੀ ਮੈਂ ਆਪ ਮੇਲੇ ਦੇ ਵਿੱਚ ਜਾਂ ਪਸ਼ੂ ਮੰਡੀ ਚ ਹੁਣ ਸਾਡੇ ਸਾਹਮਣੇ ਘੁੰਮ ਰਿਆ ਔਰ ਸਾਰਾ ਜ਼ਾਇਦਾ ਲਿਆ ਤੇ ਲੋਕਾਂ ਦਾ ਕਾਫੀ ਪੋਜ਼ਿਟਿਵ ਇਸ ਵਾਰ ਰਹੀ ਫੀਡਬੈਕ ਕਿ ਕਈ ਚੀਜ਼ਾਂ ਜਿਹੜੀਆਂ ਬੜੀ ਪਹਿਲ ਪਹਿਲੀ ਵਾਰ ਇੱਥੇ ਜਿਹੜੀ ਪੁਲਿਸ ਵੱਲੋਂ ਕੀਤੀਆਂ ਗਈਆਂ ਕੋਈ ਹੁੱਲੜਬਾਜੀ ਨਹੀਂ ਹੋਈ ਕੋਈ ਟਰੈਕਟਰ ਤੇ ਜਿਵੇਂ ਬੜੇ ਜ਼ੋਰ-ਜ਼ੋਰ ਦੀ ਕਾਣੇ-ਗੁਣੇ ਚੱਲਦੇ ਸੀਗੇ ਜਾਂ ਨਿਊਸੈਂਸ ਹੁੰਦੀ ਸੀਗੀ ਰਾਤ ਨੂੰ ਅ ਲੇਟ ਨਾਈਟ ਹਵਾਈ ਫਾਇਰ ਕੀਤੇ ਜਾਂਦੇ ਸੀਗੇ ਉਹ ਔਰ ਟ੍ਰੈਫਿਕ ਦਾ ਬੜਾ ਅੱਛਾ ਅਰੇਂਜਮੈਂਟ ਇਹਨਾਂ ਨੇ ਕੀਤਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਡਿਪਾਰਟਮੈਂਟ ਵੱਲੋਂ ਅ ਅਲੱਗ ਤੌਰ ਤੋਂ ਐਕੀ ਪਾਰਕਿੰਗ ਡੈਜ਼ਿਗਨੇਟਿਡ ਪਾਰਕਿੰਗ ਕੀਤੀ ਗਈ ਸੀ ਜਿੱਥੇ ਕਿ ਸਾਰਿਆਂ ਨੂੰ ਸਹੂਲਤ ਸੀਗੀ پارک ਗੱਡੀਆਂ ਕਰਨ ਦੀ ਨਾ ਤਾਂ ਅੱਗੇ ਪਹਿਲੇ ਉਹ ਕਹਿੰਦੇ 20-20 ਸਾਲ ਤੋਂ ਆ ਰਿਹਾ ਕਦੀ ਵੀ ਪਾਰਕਿੰਗ ਦਾ ਕੋਈ ਅਰੇਂਜਮੈਂਟ ਨਹੀਂ ਸੀ ਹੁੰਦਾ ਤੇ ਇੱਕ ਪੁਲਿਸ ਲਈ ਇਹ ਹੀ ਬੜੀ ਸ਼ਾਬਾਸ਼ੀ ਹੁੰਦੀ ਹੈ ਕਿ ਜਿਹੜਾ ਬਿਨਾਂ ਕੋਈ ਇਨਸੀਡੈਂਟ ਫ੍ਰੀ ਜੇ ਕੋਈ ਹੋ ਜੇ ਔਰ ਇਹ ਵੀ ਜਿਹੜਾ ਹੈ ਪਹਿਲੀ ਵਾਰੀ ਕੀਤਾ ਗਿਆ ਜੀ ਜਿਹੜੇ ਜਗ੍ਹਾ-ਜਗ੍ਹਾ ਤੇ ਸਾਰੇ ਜਿਹੜੇ ਮੇਲੇ ਦੇ ਜਿੰਨੇ ਵੀ ਵੈਨਿਊਜ਼ ਸੀਗੇ ਉੱਥੇ ਜਿਹੜੇ ਪੁਲਿਸ ਸਹਾਇਤਾ ਕੇਂਦਰ ਜਿਹੜੀ ਸਾਂਝ ਹੈਗੀ ਹੈ ਸਾਡੇ ਉਹਦੇ ਨਾਲ ਪੁਲਿਸ ਪਬਲਿਕ ਦੀ ਜਿਹੜੀ ਖੁਦ ਆਧਾਰਾ ਹੈਗਾ ਉਹਦੇ ਨਾਲ ਮਿਲ ਕੇ ਇਹਨਾਂ ਨੇ ਉਹ ਜਿਹੜੇ ਸਾਂਝ ਕੇਂਦਰ ਦੇ ਨਾਲ ਜਿਹੜੇ ਉਹ ਲਗਾਏ ਗਏ ਸੀਗੇ ਬੂਥ ਔਰ ਉੱਥੇ ਕਿਸੇ ਨੂੰ ਵੀ ਕੋਈ ਕੰਪਲੇਂਟ ਕਰਨੀ ਹੁੰਦੀ ਸੀ ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਉੱਥੇ ਮੌਜੂਦ ਹੁੰਦੀ ਸੀ 24 ਇੰਟੂ 7 ਜਿੰਨੇ ਦਿਨ ਵੀ ਇਹ ਮੇਲਾ ਚੱਲਿਆ ਔਰ ਕੱਲ ਤੱਕ ਉਹ ਬਿਲਕੁਲ ਕੈਮ ਰਹਿਣਗੇ ਔਰ ਕਿਸੇ ਨੂੰ ਵੀ ਕੋਈ ਤਕਲੀਫ ਹੋਈ ਹੈ ਜਾਂ ਕੋਈ ਬੱਚਾ ਗੁੰਮਿਆ ਤਾਂ ਉੱਥੋਂ ਉੱਥੋਂ ਰਿਟਰੀਵ ਕੀਤਾ ਗਿਆ ਔਰ ਉਹਨਾਂ ਤੋਂ ਮਾਪਿਆਂ ਤੱਕ ਪਹੁੰਚਾਇਆ ਗਿਆ